ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਜਲਾਲ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਬੱਬੂ ਆ, ਪਿੰਡ ਜਲਾਲ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਨੂੰ ਫੂਲ ਪੈ ਜਾਂਦੀ ਹੈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9779685335।
ਇੱਕ ਵਾਰੀ ਹੋਰ ਦੱਸ ਦਿਓ ਜੀ।
9779685335।
ਠੀਕ ਆ ਬਾਈ, ਪਹਿਲਾਂ ਜਿਹੜੀ ਇੱਕ ਗਾਂ ਦੀ ਵੀਡੀਓ ਪਾਈ, ਵਿਕ ਗਈ ਸੀ ਬਾਈ ਉਹ?
ਪਹਿਲੇ ਫੋਨ ਤੇ ਵਿਕ ਗਈ ਬਾਈ।
ਠੀਕ ਆ ਬਾਈ, ਬਾਕੀ ਮੁੱਲ ਰੇਟ ਬਾਈ ਦੇ ਜਾਇਜ਼ ਹੁੰਦੇ ਆ।
ਬਾਕੀ ਗਈ ਵੀ ਆਨਲਾਈਨ ਹੀ ਗਈ ਆ, ਜਿੰਨੀਆਂ ਵੀ ਆਪਾਂ ਵੀਡੀਓ ਪਾਏ ਹਜੇ ਤੱਕ, ਅਗਲਾ ਕਹਿੰਦਾ ਵੀ ਐਂ।
ਹਾਂਜੀ।
ਤੇ ਆਨਲਾਈਨ ਹੀ ਗਈਆਂ, ਹਜੇ ਆਪਾਂ ਆਪਣੇ ਘਰੇ ਹਜੇ ਤੱਕ ਕੋਈ ਗਾਹਕ ਨਹੀਂ ਆਇਆ ਵੀ। ਵੈਸੇ ਚੋਣ ਦਾ ਧਾਰ ਮਾਰਨ ਨਹੀਂ ਆਇਆ ਹਜੇ ਤੱਕ ਵੀ ਕੋਈ ਵੀ।
ਠੀਕ ਹੈ ਜੀ। ਠੀਕ ਹੈ ਜੀ।
ਵੀ ਇਸ ਦਲੀ ਤੇ ਗਈਆਂ।
ਠੀਕ ਆ ਬਾਈ।
ਹਾਂ।
ਤੇ ਸੂਆ ਬਾਈ ਇਹ ਕਿੰਨਵਾਂ ਸੂਈ ਆ?
ਆ ਤੀਜੇ ਸੂਏ ਸੂਈ ਆ।
ਕਦੋਂ ਸੂਈ ਹੈ ਜੀ?
ਆ ਵਿਸਾਖੀ ਤੋਂ 2 ਦਿਨ ਪਹਿਲੇ ਸੂਈ ਵੀ।
ਠੀਕ ਹੈ ਜਾਣੀ।
ਪਹਿਲਾਂ ਗਾਂ ਘਰੇ ਰੱਖ ਲਈ, ਦੁੱਧ ਤੇ ਲਾ ਲਈ ਸੀ ਵੈਸੇ ਆਪਾਂ।
ਅੱਛਾ ਜੀ। ਠੀਕ ਆ।
ਹੁਣ 4-5 ਦਿਨ ਹੋ ਗਏ ਕੰਮ ਜੇ ਬਾਹਲਾ ਉਲਝੇ ਵੀ ਸੀ।
ਠੀਕ ਹੈ ਜੀ। ਹੁਣ
ਤੂੜੀ ਤੂੜੀ ਚ ਤੇ ਆਪਣੇ ਮੱਕੀ ਮੱਕੀ ਬੀਜੀ ਜਾਂਦੇ ਆ, ਬਾਕੀ ਰਹਿੰਦੀ ਆ ਤੂੜੀ ਬਣਾਉਣ ਵਾਲੀ। ਬਾਕੀ ਉਧਰ ਫਾਰਮ ਲੱਗਣਾ ਪਾਉਣ ਹੁਣ ਬੈਕ ਸਾਈਡ ਤੇ।
ਠੀਕ ਹੈ।
ਆ ਇੱਟਾਂ ਪਈਆਂ, ਬਾਕੀ ਉਹ ਬੈਕ ਸਾਈਡ ਤੇ ਪਈਆਂ।
ਠੀਕ ਹੈ ਜੀ।
ਆ ਰੇਤਾ ਪਿਆ।
ਠੀਕ ਹੈ ਜੀ। ਤਾਂ ਕਰਕੇ ਰੁਝੇਵੇਂ ਕਾਰਨ।
ਤੇ ਹੁਣ ਸੇਲ ਕਰਦੇ ਆ ਵੀ ਹੁਣ ਲੋਟ ਨਹੀਂ ਹੋਣੀ ਮਿਸਤਰੀ ਨਾਲ, ਹੁਣ ਘੱਟ ਤੋਂ ਘੱਟ ਮਹੀਨਾ ਡੇਢ ਮਹੀਨਾ ਲੱਗ ਜਾਣਾ ਮਿਸਤਰੀ ਨਾਲ।
ਸਹੀ ਗੱਲ ਆ ਬਾਈ। ਬੱਚਾ ਕੀ ਹੈ ਜੀ?
ਹਾਂ, ਵੱਛਾ ਵੀਰੇ।
ਠੀਕ ਆ, ਜਿਹੜਾ ਹੁਣ ਨੈਟ ਦੁੱਧ ਤੇ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ ਹਜੇ 15 ਤੋਂ ਬਾਹਰ ਸੀ, ਅੱਜ ਇਹਦੇ 14 ਮੰਨ ਕੇ ਲੈ ਲੈ ਕੋਈ।
ਠੀਕ ਆ। 14 ਜੋਕ ਕੇ ਲੈ ਜੇ।
ਹਾਂ ਹਾਂ, ਵੀ ਲੇਵੇ ਵੈਸੇ ਬੰਦ ਸੀ ਆ।
ਠੀਕ ਹੈ ਜੀ।
ਹਾਂ।
ਥਣਾਂ ਦੀ ਓਕੇ ਹੈ ਜੀ?
ਹਾਂ ਹਾਂ।
ਤੋਰ ਕੇ ਦਿਖਾ ਦੀ ਬਾਈ। ਤੀਜਾ ਸੂਆ ਸੂਈ ਹੈ ਜੀ, ਲਗਭਗ 15 ਦਿਨ ਹੋ ਗਏ ਸੂਈ ਨੂੰ। ਮਗਰ ਬੱਚਾ ਵੱਛਾ ਏ। ਦੁੱਧ ਬਾਈ ਦੱਸਦਾ 14 ਕਿੱਲੋ, 15 ਕਿੱਲੋ ਆ, ਪਰ ਕੋਈ 14 ਮੰਨ ਕੇ ਲੈ ਲੇ, ਦੋ ਟਾਈਮ ਚਵਾਈ ਕਰ ਲੇ, ਚਾਰ ਕਰ ਲੇ, ਚਾਹੇ ਕੋਈ 6 ਟਾਈਮ ਕਰ ਲੇ।
ਠੰਡੇ ਸੀਲ ਬਹੁਤ ਆ ਵੈਸੇ।
ਸੀਲ ਸਲੱਗ ਪੂਰੀ ਹੈ। ਥਣਾਂ ਦੀ ਓਕੇ ਆ ਬਾਈ?
ਹਾਂ ਹਾਂ ਵੀਰੇ।
ਠੀਕ ਹੈ, ਥਣਾਂ ਦੀ ਓਕੇ ਆ, ਬੇਫਿਕਰ ਹੋ ਜਾਓ, ਚਾਹੇ ਜਵਾਕ ਚੋਈ ਜਾਣ ਜੀ।
ਜੇ ਮਰਜ਼ੀ ਥੱਲੇ ਬੈਠੇ ਬੰਦਾ ਫਿਰ।
ਦੇਖ ਸਕਦੇ ਹੋ ਤੁਸੀਂ, ਚਾਰ ਹੀ ਥਣ ਗੈਪ ਤੇ ਲੱਗੇ ਹੱਥੀਂ ਚਵਾਈ ਵਾਲੇ।
ਠੰਡੀ ਸੀਲ ਪੂਰੀ ਆ।
ਬਾਕੀ ਕੱਦ ਕਾਠ ਚੰਗਾ।
ਬਾਕੀ ਦੁੱਧ ਵੀ ਵੈਸੇ ਬਹੁਤ ਸੰਘਣਾ ਇਹਦਾ।
ਠੀਕ ਹੈ ਜੀ, ਫੈਟ ਵੀ ਚੰਗੀ ਆਉਂਦੀ ਹੈ ਬਾਈ ਦੱਸਦਾ।
ਫੈਂਟ 5 ਦੇ ਨੇੜੇ ਹੀ ਆਉਂਦੀ ਆ।
ਗਰਮੀ ਦਾ ਤੋਹਫਾ, ਕਿਉਂਕਿ ਕ੍ਰੋਸ ਚ ਪੈ ਜਾਂਦੀ ਆ। ਤਸੱਲੀ ਤੁਸੀਂ ਕਰਨੀ ਆ ਬਾਈ ਦੇ ਘਰੇ। ਮੁੱਲ ਬਾਈ ਇਹਦਾ?
ਮੁੱਲ ਵੀਰੇ ਆਪਾਂ ਜਾਇਜ਼ ਹੀ ਕਰਾਂਗੇ ਮੁੱਲ ਵੀ ਇਹਦਾ ਹੁਣ।
ਕਿੰਨਾ ਜੀ?
ਕੰਮ ਦੀ ਰੁੱਤ ਆ। 34,000 ਦੀ ਦੇ ਦਾਂਗੇ।
ਜਮਾਂ ਛੋਟਾ ਜਿਹਾ ਮੁੱਲ ਆ ਜੀ, ਤੋਕੜਾਂ ਦੇ ਭਾਅ ਹੈ ਜੀ। 34,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, 14 ਕਿੱਲੋ, ਤਸੱਲੀ ਤੁਸੀਂ ਕਰਕੇ ਲੈ ਜਿਓ ਜੀ। ਥਣ ਸੋਹਣਾ ਗੁਲਾਬੀ ਲੱਗਿਆ ਵਾ, ਚਾਰ ਹੀ ਥਣ, ਧਾਰਾਂ ਮਾਰ ਕੇ ਦਿਖਾ ਦਿੰਨੇ, ਸੀਲ ਸਾਊ ਦਾ ਅੰਤ ਕੋਈ ਨਹੀਂ, ਦੇਖ ਸਕਦੇ ਹੋ ਤੁਸੀਂ। ਬਾਕੀ ਜਿਹਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਧੰਨਵਾਦ ਜੀ।